ਧੰਨ Baba Shri Chand Ji ਇੱਕ ਮਹਾਤਮਾ ਪਿੰਡ ਦੇ ਬਾਹਰ ਭਗਤੀ ਕਰਦੇ ਹੁੰਦੇ ਸਨ। ਇੱਕ ਵਿਅਕਤੀ ਉਹਨਾਂ ਦੇ ਕੋਲ ਗਿਆ ਅਤੇ ਉਹਨਾਂ ਨੂੰ ਬੋਲਿਆ ਕਿ ਮਹਾਰਾਜ, ਮੈਂ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹਾਂ। ਇਹ ਛੋਟੀ ਜਿਹੀ ਕਥਾ, ਚਾਹੇ ਸੱਚ ਹੋਵੇ ਚਾਹੇ ਮਨ ਤੋਂ ਬਣਾਈ ਹੋਈ, ਜੋ ਇੱਕ ਸਿੱਖਿਆ ਦਿੰਦੀ ਹੈ। ਇੱਕ ਵਿਅਕਤੀ ਮਹਾਤਮਾ ਦੇ ਕੋਲ ਗਿਆ ਅਤੇ ਮਹਾਤਮਾ ਨੂੰ ਬੋਲੇ ਕਿ ਮਹਾਰਾਜ, ਜਦੋਂ ਮੈਂ ਪਾਠ ਪੂਜਾ ਕਰਦਾ ਹਾਂ, ਮਨ ਭਟਕਦਾ ਹੈ, ਕਾਰਨ ਕੀ ਹੈ? ਮਹਾਤਮਾ ਬੋਲੇ ਕਿ ਇੱਕ ਪਾਣੀ ਦਾ ਘੜਾ ਲਿਆਓ ਭਰ ਕੇ, ਜੋ ਉੱਪਰ ਤੱਕ ਭਰਿਆ ਹੋਵੇ। ਉਹ ਵਿਅਕਤੀ ਪਾਣੀ ਦਾ ਘੜਾ ਭਰ ਲਿਆਇਆ। ਮਹਾਤਮਾ ਨੇ ਕਿਹਾ ਕਿ ਇਹ ਪਾਣੀ ਦਾ ਘੜਾ ਹੈ, ਪੂਰੇ ਪਿੰਡ ਦਾ ਚੱਕਰ ਲਗਾਓ, ਇੱਕ ਵੀ ਬੂੰਦ ਪਾਣੀ ਦੀ ਹੇਠਾਂ ਨਹੀਂ ਡਿੱਗਣੀ ਚਾਹੀਦੀ। ਉਹ ਵਿਅਕਤੀ ਗਿਆ ਅਤੇ ਪੂਰੇ ਪਿੰਡ ਦਾ ਚੱਕਰ ਲਗਾ ਕੇ ਆਇਆ ਅਤੇ ਇੱਕ ਵੀ ਬੂੰਦ ਪਾਣੀ ਦੀ ਧਰਤੀ 'ਤੇ ਨਾ ਡਿੱਗੀ। ਜਦੋਂ ਉਹ ਵਿਅਕਤੀ ਮਹਾਤਮਾ ਦੇ ਕੋਲ ਆਇਆ ਅਤੇ ਉਹ ਮਹਾਤਮਾ ਨੂੰ ਬੋਲਿਆ ਕਿ ਮਹਾਰਾਜ, ਜਿਵੇਂ ਤੁਸੀਂ ਕਿਹਾ ਸੀ ਇੱਕ ਵੀ ਬੂੰਦ ਪਾਣੀ ਦੀ ਧਰਤੀ 'ਤੇ ਨਹੀਂ ਡਿੱਗੀ, ਇਸ ਤਰ੍ਹਾਂ ਮੈਂ ਹੁਣ ਪ੍ਰੀਖਿਆ 'ਚੋਂ ਕੀ ਪਾਸ ਹੋ ਗਿਆ ਹਾਂ? ਮਹਾਤਮਾ ਬੋਲੇ ਕਿ ਬਿਲਕੁਲ ਤੂੰ ਪ੍ਰੀਖਿਆ 'ਚੋਂ ਪਾਸ ਹੋ ਗਿਆ ਹੈ। ਜਦੋਂ ਤੇਰਾ ਮਨ ਇਸ ਘੜੇ ਉੱਪਰ ਸੀ ਕਿ ਪਾਣੀ ਦੀ ਇੱਕ ਵੀ ਬੂੰਦ ਨਾ ਧਰਤੀ 'ਤੇ ਡਿੱਗੇ, ਉਸੇ ਤਰ੍ਹਾਂ ਤੇਰੇ ਮਨ ਦੇ ਵਿਚਾਰ ਹਨ। ਅੱਧਾ ਘੜਾ ਪਾਣੀ ਭਟਕਦਾ ਹੈ, ਪਾਣੀ ਛਲਕਦਾ ਹੈ, ਉੱਪਰ ਤੱਕ ਭਰਿਆ ਹੋਇਆ ਪਾਣੀ ਛਲਕਦਾ ਨਹੀਂ। ਤੇਰਾ ਪੂਰਾ ਧਿਆਨ ਪਾਣੀ ਦੇ ਉੱਪਰ ਸੀ ਕਿ ਇੱਕ ਬੂੰਦ ਧਰਤੀ ਦੇ ਉੱਤੇ ਨਾ ਡਿੱਗੇ। ਇਸੇ ਤਰ੍ਹਾਂ ਉਦੋਂ ਤੇਰਾ ਮਨ ਨਹੀਂ ਭਟਕਿਆ। ਉਸੇ ਤਰ੍ਹਾਂ ਜਿਸ ਇਨਸਾਨ ਦਾ ਆਤਮਾ ਅਤੇ ਸਰੀਰ ਪਰਮਾਤਮਾ ਨਾਲ ਮਿਲੇ ਹੁੰਦੇ ਹਨ, ਉਸ ਦਾ ਮਨ ਨਹੀਂ ਭਟਕਦਾ, ਕਿਉਂਕਿ ਉਸ ਨੂੰ ਆਪਣੇ ਅਸਲੀ ਟਾਰਗੇਟ ਭਾਵ ਆਪਣੇ ਉਦੇਸ਼ ਦਾ ਪਤਾ ਹੁੰਦਾ ਹੈ। ਪਰ ਜਿੰਨੀ ਦੇਰ ਮਨ ਦਾ ਉਦੇਸ਼, ਸਰੀਰ ਦਾ ਉਦੇਸ਼ ਅਤੇ ਆਤਮਾ ਦਾ ਅਲੱਗ-ਅਲੱਗ ਹੁੰਦਾ ਹੈ, ਓਨੀ ਦੇਰ ਮਨ ਭਟਕਦਾ ਹੈ। ਜਦੋਂ ਤਿੰਨਾਂ ਦਾ ਉਦੇਸ਼ ਇੱਕ ਹੋ ਗਿਆ ਤਾਂ ਮਨ ਭਟਕਣੋਂ ਹਟ ਜਾਵੇਗਾ। ਜਦੋਂ ਤਿੰਨੇ ਆਪਸ ਵਿੱਚ ਮਿਲ ਗਏ ਤਾਂ ਕੋਈ ਤੀਸਰਾ ਵਿਚਾਰ ਐਂਟਰ ਨਹੀਂ ਕਰੇਗਾ। ਐਂਟਰ ਉਦੋਂ ਵਿਚਾਰ ਹੁੰਦੇ ਹਨ ਜਦੋਂ ਇਨਸਾਨ ਦੇ ਮਨ ਵਿੱਚ ਕੁਝ ਹੋਰ ਅਤੇ ਉਦੇਸ਼ ਵਿੱਚ ਕੁਝ ਹੋਰ ਹੁੰਦਾ ਹੈ। ਜਦੋਂ ਹਰ ਇੱਕ ਚੀਜ਼ ਦਾ ਉਦੇਸ਼ ਇੱਕ ਹੋ ਗਿਆ ਤਾਂ ਉਦੋਂ ਮਨ ਨਹੀਂ ਭਟਕਦਾ। ਧੰਨ ਧੰਨ Baba Shri Chand Ji ਮਹਾਰਾਜ।